ਦੋਸਤੋ, ਬਹੁਤ ਸੋਹਣੀ ਇੱਕ ਵੀਡੀਓ ਲੈ ਕੇ ਆਏ ਆਂ। ਭਰਾ ਨੇ ਗੱਲਾਂ ਬਹੁਤ ਸਿਰੇ ਦੀਆਂ ਔਰ ਸੱਚੀਆਂ ਕਹੀਆਂ ਨੇ। ਤੇ ਵੀਡੀਓ ਨੂੰ ਕਰਦੇ ਆਂ ਸਟਾਰਟ, ਤੇ ਸਕਿਪ ਨਾ ਕਰਿਓ ਤੇ ਜਰੂਰ ਸੁਣਿਓ ਵੀਡੀਓ ਦੀ। ਲਓ ਜੀ, ਸੁਣੋ ਵੀਡੀਓ।
ਆਪਣੇ ਪੁੱਤ ਦੀ ਜਾਇਦਾਦ ਬਣਾਉਣ ਦੇ ਚੱਕਰ 'ਚ ਕਦੇ ਵੀ ਆਪਣੇ ਭਰਾ ਦੇ ਨਾਲ ਹੇਰਾਫੇਰੀ ਨਾ ਕਰਿਓ।
ਸਹੀ ਗੱਲ ਆ।
ਆਪਣੇ ਬੱਚਿਆਂ ਦੀ ਜਾਇਦਾਦ ਬਣਾਉਣ ਦੇ ਚੱਕਰ 'ਚ ਆਪਣੇ ਭਰਾ ਦੇ ਨਾਲ ਕਦੇ ਵੀ ਧੋਖਾ ਨਾ ਕਰਿਓ।
ਕਦੇ ਧੋਖਾ ਨਹੀਂ ਕਰਨਾ ਚਾਹੀਦਾ।
ਚੰਗੀ ਹੋਈ ਖੁਦ ਕਮਾ ਲੂਗੀ, ਔਲਾਦ ਮਾੜੀ ਹੋਈ ਤਾਂ ਜਿੰਨੀ ਠੱਗੀ ਠੋਰੀ ਮਾਰ ਕੇ ਬਣਾਇਆ ਹੋਊਗਾ ਸਭ ਵੇਚ ਦੂਗੀ, ਸਭ ਵਿਗਾੜ ਦੂਗੀ।
ਵਿਗਾੜ ਦੂਗੀ।
ਦੂਜੀ ਗੱਲ, ਇਹ ਨਹੀਂ ਪਤਾ ਕਿ ਕੱਲ੍ਹ ਨੂੰ ਔਲਾਦ ਕਿੱਥੇ ਹੋਵੇ, ਦੇਸ਼ਾਂ 'ਚ ਹੋਵੇ, ਵਿਦੇਸ਼ਾਂ 'ਚ ਹੋਵੇ, ਇੱਥੇ ਭਰਾ ਕੰਮ ਆਊਗਾ।
ਭਰਾ ਨੇ ਕੰਮ ਆਉਣਾ।
ਭਰਾ ਤੇਰੀ ਜ਼ਿੰਦਗੀ ਦਾ ਬੇੜਾ ਪਾਰ ਲਾਵੇ, ਤੇਰੇ ਔਖੇ ਸਮੇਂ ਕੰਮ ਆਵੇ।
ਔਖੇ ਕੰਮ ਵੀ ਆ।
ਬੱਚੇ ਤੇਰੇ ਬਾਹਰ ਬੈਠੇ ਹੋਣ। ਸੋ ਜਿਹੜੇ ਨਾਲ ਦੇ ਜੰਮੇ ਨੇ ਆਪਦੇ ਭੈਣ ਭਰਾ, ਉਹਨਾਂ ਨਾਲ ਕਦੇ ਹੇਰਾਫੇਰੀ ਨਹੀਂ ਕਰਨੀ।
ਕਦੀ ਹੇਰਾਫੇਰੀ ਨਾ ਕਰੋ।
ਉੱਥੇ ਅਮਲਾਂ ਦੇ ਹੋਣੇ ਨੇ ਕਿਸੇ ਨਾ ਫਿਰ ਉੱਥੇ ਕੱਲੀ ਕੱਲੀ ਗੱਲ ਦਾ ਹਿਸਾਬ ਹੋਣਾ ਵਾ।
ਨਿਬੇੜੇ, ਕਿਸੇ ਦੀ ਤੇਰੀ ਜਾਤ ਪੁੱਛੇ। ਬਿਲਕੁਲ ਸਹੀ।
ਠੱਗੀਆਂ ਠੋਰੀਆਂ ਸਭ ਇੱਥੇ ਹੀ ਰਹਿ ਜਾਣੀਆਂ।
ਇੱਥੇ ਰਹਿ ਜਾਣਾ ਸਭ ਕੁਛ।
ਨਾਲ ਦੇ ਜੰਮੇ ਭੈਣ ਭਰਾਵਾਂ ਦੇ ਨਾਲ ਜਿੱਦਾਂ ਸੀ ਉਦਾਂ ਹੀ ਰਹੋ। ਕਦੇ ਮਨ 'ਚ ਹੇਰਾਫੇਰੀ ਨਾ ਰੱਖਿਓ।
ਕਦੀ ਨਾ ਕਰੋ। 100% ਸੱਚੀਆਂ ਗੱਲਾਂ ਕਹੀਆਂ ਵੀਰ ਨੇ। ਅੱਜ ਕੱਲ੍ਹ ਜਿਹੜੇ ਜੰਮੇ ਹੁੰਦੇ ਆ ਨਾ, ਆਪਣੇ ਸਕੇ ਭੈਣ ਭਰਾ ਹੁੰਦੇ ਆ, ਉਹੀ ਔਖੇ ਟਾਈਮ ਤੇ ਕੰਮ ਆਉਂਦੇ ਆ। ਕਦੇ ਵੀ ਪਰਖ ਕੇ ਵੇਖ ਲਿਓ, 100 ਚੋਂ ਕੋਈ ਹੋਏਗਾ ਜਿਹੜਾ ਨਹੀਂ ਕੰਮ ਆਉਂਦਾ। 80-90% ਲੋਕੀ ਕੰਮ ਸਕੇ ਭੈਣ ਭਰਾ ਹੀ ਆਉਂਦੇ ਨੇ। ਜੇ ਗੱਲਾਂ ਸੱਚੀਆਂ ਹਨ, ਇੱਕ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਹੋ ਸਕੇ ਲਾਈਕ ਵੀ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।